ਕਿਉਂਕਿ ਸਾਰੇ ਪੰਜਾਬੀਆਂ ਦੀਆਂ ਤੇ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਦਿੱਲੀ ਚ ਉਹ ਭਾਜਪੀ ਨੂੰ ਪਈਆਂ 10 ਤਰੀਕ ਨੂੰ ਹੀ 50 ਜਗ੍ਹਾ ਤੇ ਰੇਡ ਕੀਤੀਆਂ ਤੇ ਜਿਹੜੇ ਬੰਦੇ ਨਹੀਂ ਫੜੇ ਗਏ ਨਹੀਂ ਸੀਗੇ ਜਿਵੇਂ ਰਜੀਵ ਰਾਜਾ ਸੀ ਇਹ ਕਿਸੇ ਦੇ ਆਪਣੇ ਸੰਸਕਾਰ ਤੋਂ ਆ ਰਹੇ ਸੀ ਤੇ ਇਹਨੂੰ ਚੱਕਿਆ ਸਿੱਧਾ ਮੇਰੀ ਆਫੀਸਰਸ ਸਾਹਮਣੇ ਗੱਲ ਹੋਈ ਕਈਆਂ ਨਾਲ ਉਹ ਕਹਿੰਦੇ ਜੀ ਅਸੀਂ ਦੱਸਿਏ ਕੀ ਹੌਨ ਰਿਕਾਰਡ ਮੈਂ ਕਹਿ ਰਹਿਆ ਅਸੀਂ ਦਸੀਏ ਕਿ ਜਿੱਦੇ ਥੱਲੇ ਲੈਵਲ ਤੇ ਉਹ ਕਹਿੰਦੇ ਸੀ ਉੱਤੋਂ ਆਇਆ ਜਦੋਂ ਉੱਤੋਂ ਕਹਿੰਦੇ ਸੀ ਉਹਨੂੰ ਪੁੱਛਦੇ ਹੋ ਕਹਿੰਦੇ ਓਦੋਂ ਉੱਤੋਂ ਆਇਆ ਅਖੀਰ ਜਦੋਂ ਉੱਤੋਂ ਵਾਲੇ ਨੇ ਦੱਸਿਆ ਵੀ ਸਾਡੇ ਬਸ ਸੱਤ ਕੁਛ ਨਹੀਂ ਜੀ ਇਹ ਸਾਨੂੰ ਸੀਐਮ ਹਾਊਸ ਤੋਂ ਇਨਸਟਰਕਸ਼ਨ ਨੇ ਵੀ ਜਿਹੜੇ ਦੇ ਨਾਲ ਬਿੱਟੂ ਦੇ ਨਾਲ ਪਾਰਟੀ ਚ ਪਿਛਲੇ ਇਲੈਕਸ਼ਨਾਂ ਜਿਨ੍ਹਾਂ ਨੇ ਕੰਮ ਕੀਤਾ ਜਿਆਦਾ ਨੇੜੇ ਦੇ ਨੇ ਬੀਜੇਪੀ ਦੇ ਲੋਕ ਉਹਨਾਂ ਨੂੰ ਤੁਸੀਂ ਪਰਚੇ ਦਰਜ ਕਰੋ ਇਹ ਸਾਰੇ ਐਸਐਸਪੀਆਂ ਨੂੰ ਕਿਹਾ ਗਿਆ ਮੈਂ ਜਦੋਂ ਐਸਐਸਪੀਆਂ ਨਾਲ ਗੱਲ ਕੀਤੀ ਜ਼ਿਲ੍ਹਿਆਂ ਦੇਆਂ ਨੂੰ ਵੀ ਤੁਹਾਨੂੰ ਕਿਹਨੇ ਕਿਹਾ ਇਹ ਉਹ ਕਹਿੰਦੇ ਜੀ ਸਾਨੂੰ ਤਾਂ ਇਸ ਵੇਲੇ ਸਾਡੀ ਤਾਂ ਜਾਨ ਸੁੱਕਣੀ ਪਈ ਪਈ ਆ ਜਿੰਨਾ ਚਿਰ ਅਸੀਂ ਇੱਕ ਇੱਕ ਕੇਸ ਕਰਕੇ ਮੂੰਹ ਮੰਦ ਨਹੀਂ ਕਰਦੇ ਉਹਨਾਂ ਚਿਰ ਸਾਡਾ ਉਹਨਾਂ ਨੇ ਜੋਣਾ ਹਰਾਮ ਕੀਤਾ ਏ ਇਹ ਤਕਲੀਫ ਜਿਹੜੀ ਹੋਈ ਆ ਤੇ ਭਗਵੰਤ ਮਾਨ ਨੇ ਪੁਲਿਸ ਰਾਜ ਜਿਹੜਾ ਬਣਾਇਆ ਇਹ ਗੁੰਡਾਗਰਦੀ ਕੀਤੀ ਆ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਇਹ ਇਹ ਜੀਵ ਰਾਜੇ ਹੁਣੀ ਚਾਹੇ ਭਾਜਪੀ ਇਹ ਚੀਜ਼ਾਂ ਨਾਲ ਦਬਣ ਨਹੀਂ ਲੱਗੀ ਹੋਰ ਤਕੜੀ ਹੋਊਗੀ ਪਰ ਜੇ ਮੈਂ ਆਪਣੇ ਵਰਕਰ ਨਾਲ ਆਪਣੇ ਦੋਸਤਾਂ ਭਰਾਵਾਂ ਦਾ ਨਾਂ ਖੜੂਗਾ ਤੇ ਮੈਨੂੰ ਰਵਨੀਤ ਬਿੱਟੂ ਕੌਣ ਕਹੂਗਾ ਆਪਣੇ ਵਰਕਰਾਂ ਨਾਲ ਆਪਣੇ ਦੋਸਤਾਂ ਨਾਲ ਆਪਣੇ ਰਿਸ਼ਤੇਦਾਰਾਂ ਨਾਲ ਆਪਣੇ ਪਰਿਵਾਰ ਨਾਲ ਮੈਂ ਥੱਕਾ ਨਹੀਂ ਹੋਣ ਦੇਣਾ ਭਗਵੰਤ ਜੀ ਮਾਨ ਸਾਹਿਬ ਇਹ ਤੁਸੀਂ ਹਿੰਮਤ ਆ ਤਾਂ ਮੇਰੇ ਤੇ ਪਰਚਾ ਕਰੋ ਜੇਲ੍ਹ ਚ ਕਰਨਾ ਮੈਨੂੰ ਕਰੋ ਕੇਂਦਰੀ ਮੰਤਰੀ ਰਵਨੀਤ ਬਿੱਟੂ ਆਪਣੇ ਵਰਕਰਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਲਾਮਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਅੱਜ ਪਹਿਲਾ ਚੰਡੀਗੜ੍ਹ ਵਿਖੇ ਸੀਐਮ ਨਿਵਾਸ ਪਹੁੰਚੇ ਸੀਗੇ ਆਪਣੇ ਵਰਕਰਾਂ ਦੇ ਉੱਤੇ ਹੋ ਰਹੀ ਗ੍ਰਿਫਤਾਰੀਆਂ ਨੂੰ ਲੈ ਕੇ ਸੀਐਮ ਨੂੰ ਮਿਲਣ ਵਾਸਤੇ ਪਹੁੰਚੇ ਸੀਗੇ ਜਿੱਥੇ ਹਾਈ ਵੋਲਟੇਜ ਡਰਾਮਾ ਜਿਹੜਾ ਵਾ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਲੁਧਿਆਣਾ ਆਪਣੇ ਵਰਕਰਾਂ ਨੂੰ ਮਿਲਣ ਵਾਸਤੇ ਲੁਧਿਆਣਾ ਸੈਂਟਰਲ ਜੇਲ੍ਹ ਪਹੁੰਚੇ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਸੈਂਟਰਲ ਜੇਲ੍ਹ ਦੀਆਂ ਜਿੱਥੇ ਆਪਣੇ ਵਰਕਰਾਂ ਨੂੰ ਮਿਲਣ ਵਾਸਤੇ ਲੁਧਿਆਣਾ ਸੈਂਟਰਲ ਜੇਲ੍ਹ ਪਹੁੰਚੇ ਨੇ ਜਿਨ੍ਹਾਂ ਦੇ ਬੀਤੇ ਦਿਨ ਜਿਨ੍ਹਾਂ ਦੀ ਬੀਤੇ ਦਿਨ ਗ੍ਰਿਫਤਾਰੀ ਹੋਈ ਸੀ ਤੇ ਇਸ ਮਾਮਲੇ ਨੂੰ ਲੈ ਕੇ ਹੁਣ ਪਹੁੰਚੇ ਨੇ ਅੱਜ ਆਏ ਹੋ ਇੱਥੇ ਕਿ ਮਿਲਿਓ ਦੇਖੋ ਤੁਸੀਂ ਜਿਵੇਂ ਕਿ ਜਾਣਦੇ ਹੋ ਭਈ ਇਹ ਇਲੈਕਸ਼ਨ ਜਦੋਂ 8 ਤਰੀਕ ਦੀ ਹਾਰੇ ਨੇ ਆਮ ਆਦਮੀ ਪਾਰਟੀ ਵਾਲੇ ਦਿੱਲੀ 'ਚ ਉੱਥੇ ਇਹਨਾਂ ਦੀ ਕਪੂਤਲਾ ਹਾਊਸ ਰੇਡ ਪਈ ਆ ਜਿੱਥੇ ਇਹਨਾਂ ਦੇ ਪੈਸੇ ਰੱਖੇ ਹੋਏ ਸੀ ਹੋਰ ਰੱਖੇ ਸੀ ਉਹਦਾ ਗੁੱਸਾ ਏ ਜਿਹੜਾ ਉਹ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਕਿਉਂਕਿ ਸਾਰੇ ਪੰਜਾਬੀਆਂ ਦੀਆਂ ਤੇ ਸਿੱਖਾਂ ਦੀਆਂ ਵੋਟਾਂ ਐ ਜਿਹੜੀਆਂ ਦਿੱਲੀ 'ਚ ਉਹ ਭਾਜਪਾ ਨੂੰ ਪਈਆਂ ਉਹਦਾ ਗੁੱਸਾ ਏ ਜਿਹੜਾ 10 ਤਰੀਕ ਨੂੰ ਉਹਨਾਂ ਨੇ ਕੱਢਿਆ ਮੇਰੇ ਕਿਉਂਕਿ ਪਰਚੇ ਕੋਈ ਲੱਗ ਲੱਗੇ ਨਹੀਂ ਇਹ ਵੀ ਕੋਈ ਪਿੱਛੇ ਅੱਗੇ 10 ਤਰੀਕ ਨੂੰ ਹੀ 50 ਜਗ੍ਹਾ ਤੇ ਰੇਡ ਕੀਤੀਆਂ ਤੇ ਜਿਹੜੇ ਬੰਦੇ ਨਹੀਂ ਫੜੇ ਗਏ ਨਹੀਂ ਸੀਗੇ ਜਿਵੇਂ ਰਜੀਵ ਰਾਜਾ ਸੀ ਇਹ ਕਿਸੇ ਦੇ ਆਪਣੇ ਸੰਸਕਾਰ ਤੋਂ ਆ ਰਿਹਾ ਸੀ ਤੇ ਇਹਨੂੰ ਚੱਕਿਆ ਇਸੇ ਤਰੀਕੇ ਨਾਲ ਪਟਿਆਲੇ ਤੋਂ ਅਤਰੀਰ ਜੀ ਛਤਰੀ ਚੱਕਿਆ ਇਸੇ ਤਰੀਕੇ ਨਾਲ ਹੋਰ ਬੜੀਆਂ ਅੰਦਰੋਂ ਮੇਰੇ ਤੇ ਜਾਤੀ ਮੈਂ ਉਹ ਆਪਣੀ ਗੱਲ ਨਹੀਂ ਕਰਨਾ ਚਾਹੁੰਦਾ ਵੀ ਕੀ ਕੀ ਕੀਤਾ ਉਹਨਾਂ ਨੇ ਪਰ ਇਹਨਾਂ ਤੇ ਇੱਕ ਐਕਸਟਰੋਸ਼ਨ ਦਾ ਕਿ ਤੁਸੀਂ ਲੁਧਿਆਣੇ ਦੇ ਰਜੀਵ ਰਾਜੇ ਨੂੰ ਸਾਰੇ ਮੇਤੋਂ ਬੰਦ ਜਾਣ ਦੇ। ਕੀ ਰਜੀਵ ਰਾਜਾ ਕਿਸੇ ਤੋਂ ਨਾਲ ਇਹ ਗੱਲ ਕਰ ਸਕਦਾ ਜਿਹੜਾ ਬੰਦਾ ਆਪ ਕਰੋੜਾਪਤੀ ਆਦਮੀ ਆ ਜਿਹਨੂੰ ਆਪ ਟੈਲੀਫੋਨ ਤੇ ਐਕਸਟਰੋਸ਼ਨ ਦੇ ਆਉਂਦੇ ਆਪ ਧਮਕੀਆਂ ਦੇ ਆਉਂਦੇ ਆ ਤੇ ਇਹ ਉਹਨੂੰ ਕਦੇ ਉਦੋਂ ਬਾਅਦ ਅੱਜ ਅਜੇ ਕੇਸ ਆ ਜਿਹੜਾ ਚੱਲ ਰਿਹਾ ਏ ਕੋਰਟ ਦੇ ਵਿੱਚ ਉੱਥੇ ਪੁਲਿਸ ਨਾਲੇ ਸਿੱਧਾ ਮੇਰੀ ਆਫੀਸਰਸ ਸਾਹਮਣੇ ਗੱਲ ਹੋਈ ਕਈਆਂ ਨਾਲ ਉਹ ਕਹਿੰਦੇ ਜੀ ਅਸੀਂ ਦੱਸਿਏ ਕੀ ਔਨ ਰਿਕਾਰਡ ਮੈਂ ਕਹਿ ਰਹੇ ਆ ਅਸੀਂ ਦੱਸਿਏ ਕੀ ਜਿਹਦੇ ਥੱਲੇ ਲੈਵਲ ਤੇ ਉਹ ਕਹਿੰਦੇ ਸੀ ਉੱਤੋਂ ਆਇਆ ਜਦੋਂ ਉੱਤੋਂ ਕਹਿੰਦੇ ਸੀ ਉਹਨੂੰ ਪੁੱਛਦੇ ਹੋ ਕਹਿੰਦੇ ਜੀ ਉਦੋਂ ਉੱਤੋਂ ਆਇਆ ਅਖੀਰ ਜਦੋਂ ਉੱਤੋਂ ਵਾਲੇ ਨੇ ਦੱਸਿਆ ਵੀ ਸਾਡੇ ਬਸ ਸੱਤ ਕੁਛ ਨਹੀਂ ਜੀ ਇਹ ਸਾਨੂੰ ਸੀਐਮ ਹਾਊਸ ਤੋਂ ਇਨਸਟਰਕਸ਼ਨ ਨੇ ਵੀ ਜਿਹੜੇ ਦੇ ਨਾਲ ਬਿੱਟੂ ਦੇ ਨਾਲ ਪਾਰਟੀ ਚ ਪਿਛਲੇ ਇਲੈਕਸ਼ਨਾਂ ਜਿਨ੍ਹਾਂ ਨੇ ਕੰਮ ਕੀਤਾ ਜਿਆਦਾ ਨੇੜੇ ਦੇ ਨੇ ਬੀਜੇਪੀ ਦੇ ਲੋਕ ਉਹਨਾਂ ਨੂੰ ਤੁਸੀਂ ਪਰਚੇ ਦਰਜ ਕਰੋ ਇਹ ਸਾਰੇ ਐਸਐਸਪੀਆ ਨੂੰ ਕਿਹਾ ਗਿਆ ਮੈਂ ਜਦੋਂ ਐਸਐਸਪੀਆ ਨਾਲ ਗੱਲ ਕੀਤੀ ਜ਼ਿਲ੍ਹਿਆਂ ਦੇ ਨੂੰ ਵੀ ਤੁਹਾਨੂੰ ਕਿਹਨੇ ਕਿਹਾ ਇਹ ਉਹ ਕਹਿੰਦੇ ਜੀ ਸਾਨੂੰ ਤਾਂ ਇਸ ਵੇਲੇ ਸਾਡੀ ਤਾਂ ਜਾਨ ਸੁੱਕਣੀ ਪਈ ਪਈਆ ਜਿੰਨਾ ਚਿਰ ਅਸੀਂ ਇੱਕ ਇੱਕ ਕੇਸ ਕਰਕੇ ਮੂੰਹ ਮੰਦ ਨਹੀਂ ਕਰਦੇ ਉਹਨਾਂ ਚਿਰ ਸਾਡਾ ਉਹਨਾਂ ਨੇ ਜਿਉਣਾ ਹਰਾਮ ਕੀਤਾ ਏ ਉਹਨਾਂ ਨੇ ਕੋਸ਼ਿਸ਼ਾਂ ਬੜੀਆਂ ਕੀਤੀਆਂ ਜਿਹੜਾ ਪਹਿਲਾ ਹੱਥ ਆ ਗਿਆ ਉਹਨੂੰ ਉਹਨਾਂ ਨੇ ਰਜੀਵ ਰਾਜਾ ਕਿਉਂਕਿ ਉਰੇ ਹੀ ਸੀ ਲੁਧਿਆਣੇ ਸੀ ਉਹਦੇ ਹੁਣ ਕੋਈ ਵੀ ਕੇਸ ਉਹਦੇ ਉੱਤੇ ਬਣ ਨਹੀਂ ਰਿਹਾ ਸਿਰਫ ਧੱਕੇ ਨਾਲ ਜਾਲੀ ਕੇਸ ਬਣਾ ਕੇ ਉਹਨੂੰ ਅੰਦਰ ਸਿੱਟਿਆ ਬਾਹਰ ਆਜੂਗਾ ਅੱਜ ਮੈਂ ਮੁੱਖ ਮੰਤਰੀ ਦੇ ਕੋਲ ਮੈਂ ਜਿਵੇਂ ਕਿਹਾ ਸੀ ਜੀ ਦਿਨ ਫੜੇ ਸੀ ਵੀ ਤੁਸੀਂ ਸਾਰੀਆਂ ਐਫਆਈਆ ਨਾਲ 10 ਤਰੀਕ ਨੂੰ ਕਿਵੇਂ ਕਟੀਆਂ ਇੱਕ ਟੈਲੀ ਇੱਕ ਬੰਦੇ ਦੇ ਕਰਚਾ ਇਹ ਕੀਤਾ ਵੀ ਉਹਨੂੰ ਕਿਸੇ ਦਾ ਟੈਲੀਫੋਨ ਆਉਂਦਾ ਕਿਸੇ ਦਾ ਟੈਲੀਫੋਨ ਆਉਂਦਾ ਉਹ ਜਦੋਂ ਉਹ ਟੈਲੀਫੋਨ ਚੱਕਦਾ ਏ ਤੇ ਅੱਗਿਓ ਕੀ ਕਹਿੰਦਾ ਉਹ ਵੀ ਮੈਂ ਫਲਾਨੀ ਜਗ੍ਹਾ ਤੋਂ ਬੋਲਦਾ ਉਹ ਕਹਿੰਦਾ ਜੀ ਅੱਛਾ ਉਹ ਜਗ੍ਹਾ ਤੇ ਉਹਦੇ ਉੱਤੇ ਐਸਸੀ ਪਰਚਾ ਦਰਜ ਕਰ ਦਿੰਦੇ ਆ ਨਾ ਇਹ ਦੱਸਿਆ ਵੀ ਕੌਣ ਬੋਲ ਰਿਹਾ ਕਿਹਨੇ ਪਰਚਾ ਲਗਾ ਸਿਰਫ ਇਹ ਆ ਵੀ ਉਹਨੂੰ ਟੈਲੀਫੋਨ ਆਇਆ ਇੱਕ ਉਹ ਬੰਦੇ ਨੇ ਆ ਕੇ ਐਫਆਈਆਰ ਦਰਜ ਕਰਾਤੀ ਵੀ ਮੈਨੂੰ ਮੈਂ ਟੈਲੀਫੋਨ ਕੀਤਾ ਸੀ ਉੱਥੇ ਉਹਨੇ ਟੈਲੀਫੋਨ ਤੇ ਮੈਨੂੰ ਆਹ ਗੱਲ ਕਹੀ ਜਦੋਂ ਕਿ ਐਸਸੀ ਦਾ ਕੇਸ ਦੇਖੋ ਜਰਨਲ ਇੱਥੇ ਆਪਸ ਵਿੱਚ ਪੜਾਉਣ ਦੀ ਕੋਸ਼ਿਸ਼ ਆ ਉਹ ਕਿਉਂਕਿ ਪੰਡਿਤ ਆ ਪੰਡਤ ਦੇ ਤੇ ਐਸਸੀਆਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਹੁਣ ਮੈਨੂੰ ਇਹ ਦੱਸੋ ਐਸਸੀ ਕੇਸ ਉਦੋਂ ਹੁੰਦਾ ਏ ਜਦੋਂ ਤੁਸੀਂ ਕਿਸੇ ਦੇ ਮੂਹਰੇ ਕੋਈ ਕਿ ਸੈਨੂੰ ਕੋਈ ਵਰਡ ਕਿਹਾ ਹੋਵੇ ਟੈਲੀਫੋਨ ਤੇ ਕਿਹਨੇ ਕਿਹਾ ਕਿਹਨੂੰ ਕਿਹਾ ਕੋਈ ਪਤਾ ਨਹੀਂ ਪਰਚਾ ਦਰਜ ਜੇਲ੍ਹ ਚ ਬੈਠੇ ਆ ਇਸ ਕਰਕੇ ਮੈਂ ਅੱਜ ਮੁੱਖ ਮੰਤਰੀ ਜਿਹੜੇ ਆਹੀ ਲੁਧਿਆਣੇ ਚ ਆ ਕੇ ਕੁਰਸੀਆਂ ਰੱਖੀਆਂ ਸੀ ਨਾ ਖਾਲੀ ਵੀ ਮੇਰੇ ਮੂਰੇ ਆਓ ਮੇਰੇ ਮੂਰੇ ਬਹਿਸ ਕਰੋ ਉਸ ਦਿਨ ਦਾ ਮੈਂ ਕਿਹਾ ਸੀ ਮੁੱਖ ਮੰਤਰੀ ਤੋਂ ਮੈਂ ਟਾਈਮ ਮੰਗ ਰਿਹਾ ਹਾਂ ਇਹ ਮੁੱਖ ਮੰਤਰੀ ਦੇ ਮੈਂ ਘਰੇ ਜਾਊਂਗਾ ਲਗਾਤਾਰ ਮੇਰੇ ਟੈਲੀਫੋਨ ਈਮੇਲ ਰਾਹੀਂ ਜਦੋਂ ਮੈਨੂੰ ਟਾਈਮ ਨਹੀਂ ਮਿਲਿਆ ਤੇ ਮੈਂ ਅੱਜ ਮੁੱਖ ਮੰਤਰੀ ਦੇ ਘਰੇ ਗਿਆ ਸੀ ਤੇ ਮੁੱਖ ਮੰਤਰੀ ਅੱਜ ਉੱਥੋਂ ਵੀ ਪਗੋੜਾ ਹੋ ਗਿਆ ਮੁੱਖ ਮੰਤਰੀ ਅੱਜ ਉੱਥੋਂ ਵੀ ਪਿੱਠ ਦਿਖਾ ਕੇ ਭੱਜ ਗਿਆ ਜੇ ਹਿੰਮਤ ਸੀ ਆਪ ਆਉਂਦਾ ਆਪਣੇ ਅਫਸਰ ਨੂੰ ਭੇਜਦਾ ਕਿਸੇ ਨੂੰ ਮੈਂ ਤਾਂ ਸਿਰਫ ਇਹੀ ਕਹਿਣ ਗਿਆ ਸੀ ਵੀ ਇਹ ਸਪਰਚੀਆਂ ਜਿਹੜੇ ਕੀਤੇ ਆ ਇਹ ਤੇ ਇਨਕੁਆਰੀ ਕਿਸੇ بڑے ਆਫੀਸਰ ਨੂੰ ਇਨਕੁਆਰੀ ਮਾਰਕ ਕਰੋ ਕਿਸੇ ਨੂੰ ਅੱਗੇ ਡਿਊਟੀ ਲਾਓ ਪਰ ਇਹ ਪਤਾ ਲੱਗ ਗਿਆ ਵੀ ਚੀ ਮੰਤਰੀ ਨੇ ਸਿੱਧੇ ਆਪ ਇਨਸਟਰਕਸ਼ਨਾਂ ਤੇ ਇਹ ਕੰਮ ਹੋਈਆ ਉੱਥੇ ਹਿੰਮਤ ਨਹੀਂ ਸੀ ਮਿਲਣ ਦੀ ਨਹੀਂ ਮੈਂ ਤਾਂ ਕੱਲਾ ਗਿਆ ਸੀ ਮੇਰੇ ਨਾਲ ਗੱਲ ਕਰਦੇ ਆ ਕਿ ਹੁਣ ਤੁਸੀਂ ਅੱਜ ਜੇ ਅਰੁਣਾ ਸੈਂਟਰ ਜੇ ਪਹੁੰਚੇ ਹੋ ਰਹੀ ਜੀ ਕਾਹੇ ਨੂੰ ਮਿਲਿਓ ਰਜੀਵ ਰਾਜਾ ਜੀ ਬਹੁਤ ਚੜ੍ਹਦੀ ਕਲਾ ਚ ਦੇਖੋ ਮੇਰੇ ਕਰਕੇ ਉਹਨਾਂ ਤੇ ਹੋਇਆ ਇਸ ਕਰਕੇ ਮੇਰੀ ਜ਼ਿੰਮੇਵਾਰੀ ਸੀ ਉਹਨਾਂ ਦਾ ਆਪ ਤਾਂ ਕੋਈ ਨਹੀਂ ਤੇ ਮੇਰੇ ਤੇ ਬਹੁਤ ਵੱਡਾ ਬੋਝ ਆ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੇ ਬੱਚਿਆਂ ਦਾ ਜਿਹੜੇ ਰੋ ਰਹੇ ਨੇ ਜਿਹੜੇ ਬੱਚੇ ਆਪਣੇ ਫਾਦਰ ਜੇ ਕਿਸੇ ਦਾ ਵੀ ਫਾਦਰ ਐਡੇ ਵੱਡੇ આરોਪ ਲਾ ਦੇ ਦੇਣ ਤੇ ਮੈਂ ਆਪਣੇ ਝੋਲੀ ਪਾਉਣਾ ਕਿਉਂਕਿ ਇਹ ਤਕਲੀਫ ਜਿਹੜੀ ਹੋਈ ਆ ਤੇ ਭਗਵੰਤ ਮਾਨ ਨੇ ਪੁਲਿਸ ਰਾਜ ਜਿਹੜਾ ਬਣਾਇਆ ਇਹ ਗੁੰਡਾਗਰਦੀ ਕੀਤੀ ਆ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਇਹ ਇਹ ਰਜੀਵ ਰਾਜੇ ਹੁਣੇ ਚਾਹੇ ਭਾਜਪੀ ਇਹ ਚੀਜ਼ਾਂ ਨਾਲ ਦਬਣ ਨਹੀਂ ਲੱਗੀ ਹੋਰ ਤਕੜੀ ਹੋਊਗੀ ਪਰ ਜੇ ਮੈਂ ਆਪਣੇ ਵਰਕਰ ਨਾਲ ਆਪਣੇ ਦੋਸਤਾਂ ਭਰਾਵਾਂ ਨਾਲ ਨਾਂ ਖੜੂਗਾ ਤੇ ਮੈਨੂੰ ਰਵਨੀਤ ਬਿੱਟੂ ਕੌਣ ਕਹੂਗਾ ਇਸ ਕਰਕੇ ਜੀ ਜਾਨ ਲਾਊਗਾ ਜਿੰਨਾ ਚਿਰ ਮੇਰੇ ਕਿਸੇ ਹੱਥ ਤੇ ਮੈਨੂੰ ਜਾਣਾ ਪਵੇ ਮੈਂ ਜਾਊਗਾ ਤੇ ਇਹ ਮੈਂ ਆਪਣੇ ਵਰਕਰਾਂ ਨਾਲ ਆਪਣੇ ਦੋਸਤਾਂ ਨਾਲ ਆਪਣੇ ਰਿਸ਼ਤੇਦਾਰਾਂ ਨਾਲ ਆਪਣੇ ਪਰਿਵਾਰ ਨਾਲ ਮੈਂ ਧੱਕਾ ਨਹੀਂ ਹੋਣ ਦੇਣਾ ਭਗਵੰਤ ਮਾਨ ਸਾਹਿਬ ਇਹ ਤੁਸੀਂ ਹਿੰਮਤ ਆ ਤਾਂ ਮੇਰੇ ਤੇ ਪਰਚਾ ਕਰੋ ਜੇਲ੍ਹ ਚ ਕਰਨਾ ਮੈਨੂੰ ਕਰੋ ਕਰ ਲਓ ਜੀ ਸੱਜ ਕੇ ਰੱਖੋ ਮੈਨੂੰ ਇਹਨਾਂ ਤੇ ਕਿਉਂ ਕਰ ਰਹੇ ਹੋ ਇਹਨਾਂ ਤੇ ਕਮਜ਼ੋਰੀ ਕਿਉਂ ਦਿਖਾ ਰਹੇ ਹੋ ਚੰਡੀਗੜ੍ਹ ਦੇ ਵਿੱਚ ਵੀ ਅੱਜ ਸਿਕਿਉਰਟੀ ਨੂੰ ਲੈ ਕੇ ਕਾਫੀ ਜੜਾ ਵਾ ਉੱਥੇ ਦੇਖਣ ਨੂੰ ਉਹ ਉਹ ਕਈ ਤਮਾਸ਼ੇ ਕਰਨ ਦੀ ਕੋਸ਼ਿਸ਼ ਕੀਤੀ ਪਰ ਅੱਜ ਭਗਵੰਤ ਮਾਨ ਜਿਹੜਾ ਹੈ ਉਹ ਉੱਥੋਂ ਪਿੱਠ ਦਿਖਾ ਕੇ ਭੱਜ ਗਿਆ ਜਾਂ ਅੰਦਰ ਸ਼ਰਾਬੀ ਹੋਇਆ ਪਿਆ ਸੀ ਪਰ ਉਹ ਅੱਜ ਕਿਸੇ ਹਾਲਾਤ ਚ ਮਿਲ ਨਹੀਂ ਸਕਿਆ ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਇਹਦੇ ਦਰਵਾਜ਼ੇ ਖੁੱਲੇ ਆ ਹਰ ਲਈ ਤੇ ਆਮ ਆਦਮੀ ਲਈ ਉੱਥੇ ਕਿੱਥੇ ਦਰਵਾਜ਼ੇ ਖੁੱਲੇ ਆ ਜਿਹੜਾ ਇੱਕ ਕੇਂਦਰ ਦਾ ਮੰਤਰੀ ਮਿਲਣ ਗਿਆ ਹੋਵੇ ਉਹਨੂੰ ਦਰਵਾਜ਼ੇ ਬੰਦ ਪਏ ਹੁਣ ਤੇ ਤੁਸੀਂ ਅੰਦਾਜ਼ਾ ਲਾ ਲਓ ਪੰਜਾਬ ਦਾ ਕੀ ਹਾਲ ਆ ਸਭ ਦੇ ਲਈ ਉੱਥੇ ਇੱਕ ਵੀ ਬੰਦਾ ਕੋਈ ਭਗਵੰਤ ਮਾਨ ਅੰਦਰ ਸੀ ਬਾਹਰ ਇੱਕ ਵੀ ਬੰਦਾ ਕੋਈ ਮਿਲਣ ਆਲਾ ਵੀ ਹੈ ਨਹੀਂ ਸੀ ਜੇ ਕੋਈ ਮਿਲਣ ਆਲਾ ਵੀ ਆਇਆ ਹੋਵੇ ਟ੍ਰੈਵਲ ਏਜੰਟ ਵਾਲਾ ਤੇ ਕਾਰਵਾਈ ਦੀ ਗੱਲ ਤੁਸੀਂ ਕੀ ਕਰ ਟ੍ਰੈਵਲ ਏਜੰਟ ਭਗਵੰਤ ਮਾਨ ਆਪ ਆ ਇਹ ਮੁੱਖ ਮੰਤਰੀ ਉਹ ਟ੍ਰੈਵਲ ਏਜੰਟਾਂ ਦਾ ਏ ਇਹ ਆਪ ਕਬੂਤਰਬਾਜੀ ਕਰਦਾ ਰਿਹਾ ਏ ਇਹ ਤੇ ਉੱਤੇ ਐਫ ਆਈ ਆਰਾਂ ਦਰਜ ਸੀ ਉਸ ਵੇਲੇ ਜਦੋਂ ਇਹ ਬਾਹਰ ਲੈ ਕੇ ਜਾਂਦਾ ਸੀ ਲੁਧਿਆਣੇ ਦੇ ਵਿੱਚ ਵੀ ਐਫ ਆਈ ਆਰਾਂ ਦਰਜ ਸੀ ਜਦੋਂ ਇਹ ਕਬੂਤਰਬਾਜੀ ਕਰਦਾ ਸੀ ਇਹਨੇ ਕੀ ਕਰਨਾ ਹੈ ਇਹਦਾ ਉੱਥੇ ਅਮਰਸਰ ਸਾਹਿਬ ਵੀ ਗਿਆ ਤੇ ਉੱਥੇ ਪ੍ਰੈਸ ਨੂੰ ਮੀਡੀਆ 'ਚ ਗੱਲ ਕਰਕੇ ਆ ਗਿਆ ਇਹ ਤਾਂ ਹੋਰ ਬਦਨਾਮੀ ਕਰਾ ਰਿਹਾ ਪੰਜਾਬੀਆਂ ਦੀ ਇਹ ਸਿੱਖਾਂ ਦੀ ਬਦਨਾਮੀ ਕਰ ਰਿਹਾ ਉਸ ਗੱਲ ਨੂੰ ਵੀ ਪੋਲੀਟੀਕਲੀ ਉਛਾਲ ਰਿਹਾ ਤੇ ਉਹਨਾਂ ਦੇ ਘਰੇ ਵਿਚਾਰਿਆਂ ਦੇ ਦੇਖੋ ਜਿਨ੍ਹਾਂ ਨੇ ਸਭ ਕੁਝ ਬੇਚ-ਬੱਟ ਕੇ ਉਹਨਾਂ ਦੇ ਗਿਆ ਕਿਤੇ ਇਹ ਉਹਨਾਂ ਦਾ ਦੁੱਖ ਸੁਣਨ ਗਿਆ ਹੈ ਸਿਰਫ ਉੱਥੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੀ ਬੇਇੱਜ਼ਤੀ ਕਰਨ ਗਿਆ ਉਲਟਾ ਉਹਨਾਂ ਦੀ ਬਦਨਾਮੀ ਜਿੱਥੇ ਕਿਸੇ ਨੂੰ ਨਹੀਂ ਵੀ ਪਤਾ ਲੱਗਣਾ ਸੀ ਅੱਜ ਪਿੰਡ ਪਿੰਡ ਉਹਨਾਂ ਦਾ ਪਤਾ ਲੱਗ ਗਿਆ ਵਿਚਾਰੇ ਰਿਪੋਰਟ ਹੋ ਕੇ ਆ ਗਏ ਇਸ ਬੰਦੇ ਕਰਕੇ ਇਹਨਾਂ ਦੇ ਮੰਤਰੀਆਂ ਨੂੰ ਸ਼ਰਮ ਨਹੀਂ ਆਉਂਦੀ ਧੱਕੇ ਨਾਲ ਸਰਕਾਰ ਨੂੰ ਉੱਥੇ ਆਪਣੀ ਨੂੰ ਕਹਿ ਕੇ ਉਹ 4-4 5-5 ਜਣੇ ਉਹ ਵੀ ਮੂੰਹ ਟੱਕੀ ਬੈਠੇ ਹੁੰਦੇ ਆ ਬਾਕੀ ਤਾਂ ਮਿਲਦੇ ਨਹੀਂ 5-7 ਪਤਾ ਨਹੀਂ ਕਿਵੇਂ ਗਮਰਾਹ ਕਰਕੇ ਪਉ ਤੁਸੀਂ ਆਪਣੀ ਪਬਲਿਸਿਟੀ ਲਈ ਸ਼ਰਮਤਾ ਕਰੋ ਉਹ ਵਿਚਾਰੇ ਮਾਸਕ ਲਾਈ ਮੂੰਹ ਲ ਕੋਈ ਬੈਠੇ ਹੁੰਦੇ ਆ ਇਹ ਰਿਕਾਰਡਿੰਗਾਂ ਕਰ ਰਹੇ ਹੁੰਦੇ ਆ ਉਹਨਾਂ ਦੀਆਂ ਇਹ ਤਾਂ ਸਿਰਫ ਉਹਨਾਂ ਨੂੰ ਵੀ ਬਖਸ਼ ਨਹੀਂ ਰਹੇ ਉਹਨਾਂ ਨੂੰ ਵੀ ਉਹ ਵਿਚਾਰੇ ਪਤਾ ਨਹੀਂ 36 ਘੰਟੇ ਕਿੰਨੇ ਕਿੰਨੇ ਜੰਗਲਾਂ ਚੋਂ ਕਿਵੇਂ ਆਏ ਨੇ ਇਹਨਾਂ ਨੂੰ ਅੱਗ ਲੱਗੀ ਆ ਪਹਿਲਾਂ ਪ੍ਰੈਸ ਕਾਨਫਰੈਂਸ ਮੀਡੀਆ ਚ ਦਿਖਾਉਣ ਦੀ ਉਹਨਾਂ ਦਾ ਫੋਟੋਆਂ ਖਿਚਾਉਣ ਦੀ ਹੋਰ ਇਹਨਾਂ ਦਾ ਕੀ ਮਤਲਬ ਆ ਦੋ ਵਾਰ ਗਏ ਤੀਜੀ ਵਾਰ ਜਹਾਜ਼ ਚ ਕਿਹੜਾ ਮੰਤਰੀ ਸੀ ਉਹ ਕਹਿੰਦੇ ਇੱਕ ਪਾਸੇ ਅਮਰੀਕਾ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਚੱਲ ਰਿਹਾ ਦੂਜੇ ਪਾਸੇ ਜਹਾਜ਼ ਭਰ-ਭਰ ਕੇ ਬੇੜੀਆਂ ਲਗਾ ਕੇ ਜਿਹੜਾ ਵਾ ਇਸ ਗੱਲ ਨੂੰ ਪੰਜਾਬੀ ਨਹੀਂ ਸਾਰੇ ਹੀ ਦੇਸ਼ਵਾਸੀ ਨੇ ਉਹਦੇ ਵਿੱਚ ਦੇਖੋ ਇਹ ਤਾਂ ਉਹਨਾਂ ਦਾ ਦੇਸ਼ ਆਪਾਂ ਆਪਾਂ ਇਹ ਚ ਕੀ ਕਹਿ ਸਕਦੇ ਆ ਇਹ ਇਹਦੇ ਵਿੱਚ ਤਾਂ ਕੋਈ ਮਤਲਬ ਗੱਲ ਕਰਨ ਵਾਲੀ ਉਹ ਗੱਲ ਹੈ ਨਹੀਂ ਕਿ ਤੁਸੀਂ ਭਾਈ ਉਰੇ ਜੇ ਕਿਸੇ ਨੂੰ ਨੌਕਰੀਆਂ ਦੋ ਤੁਸੀਂ ਉਰੇ ਨੂੰ ਰੋਜ਼ਗਾਰ ਦੋ ਕੰਮ ਖਿਲਾਓ ਜਿਹੜਾ ਤੁਸੀਂ ਗੱਲ ਕਹੀਆਂ ਸੀ ਤੇ ਕਾਹਨੂੰ ਵਿਚਾਰੇ ਉਹ ਬਾਹਰ ਜਾਣ ਕਾਹਨੂੰ ਸੱਪਾਂ ਦੇ ਸਿਰਿਆਂ ਨੂੰ ਮਿੱਧ ਕੇ ਉਹ ਜਾ ਕੇ ਉੱਥੇ ਉਹਨਾਂ ਨੂੰ ਉਹਨਾਂ ਨੂੰ ਸ਼ੌਕ ਆ ਕੋਈ ਪਾਣੀ ਚੋਂ ਡਿੰਗਣ ਦਾ ਕਰੰਟਾਂ ਚੋਂ ਬਿਜਲੀਆਂ ਚੋਂ ਜਾਨਵਰਾਂ ਚੋਂ ਜੰਗਲਾਂ ਚੋਂ ਭਗਵੰਤ ਮਾਨ ਕਿਉਂਕਿ ਕਿਸੇ ਨੂੰ ਕੋਈ ਨੌਕਰੀ ਨਹੀਂ ਦੇ ਸਕਿਆ ਕਿਸੇ ਨੂੰ ਕੋਈ ਰੋਜ਼ਗਾਰ ਨਹੀਂ ਦੇ ਸਕਿਆ ਇਸ ਕਰਕੇ ਉਹ ਲੋਕ ਜਾ ਰਹੇ ਆ ਸ਼ਰਮ ਤਾਂ ਇਸ ਗੱਲ ਦੀ ਹੋਣੀ ਚਾਹੀਦੀ ਹੈ ਸਰਕਾਰ ਨੂੰ ਅੱਜ ਇੱਥੇ ਵੀ ਇੱਥੇ ਵੀ ਮੈਂ ਤੁਹਾਨੂੰ ਹਾਂ ਲੁਧਿਆਣਾ ਵੈਸ਼ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ ਬੀਜੇਪੀ ਦੀ ਕੀ ਰਣਨੀਤੀ ਰਹੇਗੀ ਨਹੀਂ ਹਜੇ ਤਾਂ ਟਾਈਮ ਹੈਗਾ ਦੇਖੋ ਇਲੈਕਸ਼ਨ ਆਉਣ ਨੂੰ ਮਹੀਨੇ ਵਿੱਚ ਕਿਹਾ ਜਾ ਰਿਹਾ ਕਿ ਮਈ ਦੇ ਵਿੱਚ ਹੋਏਗਾ ਉਸ ਤੋਂ ਪਹਿਲਾਂ ਵੀ ਹੋ ਸਕਦਾ ਨਹੀਂ ਜਦੋਂ ਵੀ ਹੋਏ ਸਾਡੀ ਬਹੁਤ ਵਧੀਆ ਪਰਫਾਰਮੈਂਸ ਪਾਰਲੀਮੈਂਟ ਦੀ ਇਲੈਕਸ਼ਨ ਚ ਇੱਥੇ ਹੋਈ ਸੀ ਪਰ ਇਹ ਕੋਈ ਸ਼ੱਕ ਨਹੀਂ ਹਜੇ ਇਲੈਕਸ਼ਨ ਦਾ ਟਾਈਮ ਨਹੀਂ ਆਇਆ ਜਦੋਂ ਆਏਗਾ ਆਏਗਾ ਵਧੀਆ ਤੋਂ ਵਧੀਆ ਸੀ ਕੈਂਡੀਡੇਟ ਦਵਾਂਗੇ ਪਰ ਉਰੇ ਤੁਸੀਂ ਇੱਕ ਸਵਾਲ ਹੋਰ ਵੀ ਪੁੱਛ ਲਿਓ ਲੁਧਿਆਣੇ ਦੀ ਜੇ ਗੱਲ ਕੀਤੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕੀ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਚੁੱਕੀ ਆ ਕੱਲੇ ਸੀਚੇਵਾਲ ਬਾਬਾ ਤਾਂ ਠੀਕ ਕਰ ਰਹੇ ਆ ਉਹ ਤਾਂ ਰੋਜ਼ ਦਿਖਦੇ ਆ ਜਿਹੜਾ ਐਡਾ ਮੁਲਾਜ਼ਮ 650 ਕਰੋੜ ਰੁਪਈਆ ਆਇਆ ਹੋਇਆ ਉਹ ਕਿੱਥੇ ਢਕਰ ਗਏ ਉਹ ਕਿੱਥੇ ਖਾ ਗਏ ਇਹ ਸਾਰਾ ਇਹਨਾਂ ਦਾ ਕਾਰਪੋਰੇਸ਼ਨ ਦਾ ਕਮਿਸ਼ਨਰ ਇਹਨਾਂ ਦਾ ਮੰਤਰੀ ਸੀਚੇਵਾਲ ਸਾਹਿਬ ਕਰ ਸਕਦੇ ਆ ਤੇ ਇਹ ਕੀ ਕਰ ਰਹੇ ਆ ਇਹ ਇਹ ਕੀ ਧੱਕੇ ਖਾ ਰਹੇ ਆ ਮੈਨੂੰ ਇਹ ਤਾਂ ਦੱਸਣ ਹਰ ਰੋਜ਼ ਔਰੇ ਡੌਗ ਬਾਈਟਸ ਹੋ ਰਹੀਆਂ ਹਰ ਜਗ੍ਹਾ ਜਿਹੜਾ ਜਾਨਵਰ ਨੇ ਕੱਟੇ ਤੋਂ ਬਗੈਰ ਪਤਾ ਨਹੀਂ ਕਿਸ ਤਰੀਕੇ ਨਾਲ ਉਹ बिक ਰਹੇ ਆ ਕੁਝ ਨਹੀਂ ਹੋ ਰਿਹਾ ਮੈਂ ਕਹਿੰਦਾ ਜੰਨੀ ਲੁੱਟ ਮੱਚੀ ਆ ਔਰੇ ਉਹ ਕਦੇ ਦੇਖੀ ਨਹੀਂ ਸੀ ਪਰ ਕਲੈਰਿਟੀ ਪਹਿਲਾਂ ਇਹ ਲੋ ਵੀ ਕਾਰਪੋਰੇਸ਼ਨ ਤੇ ਅਰਬਨ ਡਿਵੈਲਪਮੈਂਟ ਮਿਨਿਸਟਰੀ ਆ ਜਿਹੜੀ ਉਹ ਖਤਮ ਹੋ ਚੁੱਕੀ ਆ ਕੀ ਹੁਣ ਬਾਬਾ ਸੀਚੇਵਾਲ ਹੀ ਰਹਿ ਗਏ ਤੇ ਦੂਜੀ ਗੱਲ ਜਿਹੜਾ ਐਮ ਐਲ ਏ ਸਹਿਮਾਨ ਨੇ ਇਸ ਇਲਾਕੇ ਦੇ ਆਹ ਆ ਤੁਸੀਂ ਹਾ ਦੇਖ ਲਓ ਇਹਨਾਂ ਦੇ ਦੋਸਤ ਕੈਸੇ ਆ ਇਹ ਦੂਜਿਆਂ ਤੇ ਪਰਚੇ ਨਹੀਂ ਗੱਲਾਂ ਕਰਦੇ ਆ ਆ ਦੇਖਿਆ ਕੀ ਆਪਣੀ ਵਾਈਫ ਨੂੰ ਇਹ ਇਹ ਆਮ ਆਦਮੀ ਦੇ ਲੀਡਰ ਨੇ ਜਿਹੜੇ ਇਹ ਸਾਨੂੰ ਤਾਂ ੱੱਕੇ ਨਾ ਫੜਦੇ ਆ ਪਰ ਜਿਹੜੇ ਆਮ ਆਦਮੀ ਦੇ ਲੀਡਰ ਨੇ ਕਿਸ ਬੇਰਹਿਮੀ ਨਾਲ ਉਹਨੇ ਆਪਣੀ ਵਾਈਫ ਨੂੰ ਘਰ ਵਾਲੀ ਨੂੰ ਮਾਰਿਆ ਇਹ ਇਹ ਆਮ ਆਦਮੀ ਦਾ ਚਿਹਰਾ ਅਸਲੀ ਤੇ ਹੋਰ ਮੈਂ ਕਹਿ ਦੇਣਾ ਚਾਹੁੰਦਾ ਉਰੇ ਕਿਸੇ ਐਮਐਲਏ ਦੀ ਗੱਲ ਨਹੀਂ ਆਮ ਆਦਮੀ ਦੀ ਕਿਸੇ ਮੰਤਰੀ ਦੀ ਗੱਲ ਨਹੀਂ ਉਰੇ ਟੋਟਲ ਦਿੱਲੀ ਵਾਲਿਆਂ ਨੇ ਸੰਭਲੇ ਆ ਹਰ ਮਹਿਕਮਾ ਸੁਸੋਧੀਆਂ ਨੇ ਇੱਕ ਮਹਿਕਮਾ ਵੰਡ ਲਿਆ ਮੈਨੂੰ ਦੱਸੋ ਉਹ ਕਿਹੜੀ ਹਸਿਆਤ ਨਾਲ ਜੀਰਖਪੁਰ ਤੋਂ ਸ਼ੁਰੂ ਹੋਇਆ ਗੁਰਦਾਸਪੁਰ ਤੱਕ ਫਿਰ ਰਿਹਾ ਇਸੇ ਤਰੀਕੇ ਨਾਲ ਪੀਡਬਲ ਡੀਯੂਐਸ ਇਸੇ ਤਰੀਕੇ ਨਾਲ ਇੰਪਰੂਵਮੈਂਟ ਟਰਸਟ ਇਸੇ ਤਰੀਕੇ ਨਾਲ ਪੰਚਾਇਤੀ ਸਭ ਮਹਿਕਮੇ ਦਿੱਲੀ ਵਾਲਿਆਂ ਨੇ ਵੰਡ ਲਏ ਆ ਇਹਨਾਂ ਦੇ ਪੱਲੇ ਐਸ ਵੇਲੇ ਕੁਛ ਨਹੀਂ ਚੀਫ ਮਿਨਿਸਟਰੀ ਆ ਜਿਹੜੀ ਉਹ 100% ਆ ਜਿਹੜੀ ਦਿੱਲੀ ਚ ਲਾ ਰਹੀ ਆ ਕੱਲ ਇੱਕ ਮਜ਼ਾਕ ਦੀ ਗੱਲ ਹੋਰ ਹੋਈ ਚੀਫ ਮਿਨਿਸਟਰ ਪੰਜਾਬ ਦਾ ਕੀ ਨੇ ਰਹਿਣਾ ਜਾਂ ਨਹੀਂ ਰਹਿਣਾ ਉਹ ਪਾਰਟੀ ਦਾ ਕਨਵੀਨਰ ਜਾਂ ਪ੍ਰਧਾਨ ਦੱਸੂਗਾ ਨਾ ਉਹ ਕੌਣ ਕਨਵੀਨਰ ਕੌਣ ਕੇਜਰੀਵਾਲ ਇਹ ਨਵੀਂ ਗੱਲ ਹੋ ਗਈ ਭਗਵੰਤ ਜੀ ਆਪ ਨੂੰ ਆਪ ਹੀ ਵੀ ਤੂੰ ਤਾਂ ਉਹਨੇ ਲਾਉਣਾ ਤੈਨੂੰ ਇਹ ਪਹਿਲੀ ਵਾਰ ਹਾਸੇ ਦੀ ਗੱਲ ਹੋ ਗਈ ਭਗਵੰਤ ਜੀ ਆਪ ਹੀ ਕਹੀ ਜਾਂਦੇ ਮੈਂ ਸੀਐਮ ਰਹੂੰਗਾ ਉਹ ਕਹਿੰਦੇ ਪਹਿਲਾਂ ਤੋਂ ਵੀ ਕਈ ਵੇ ਚਰਚਾ ਚੱਲਦੀ ਰਹੀ ਹੈ ਨਹੀਂ ਮੈਂ ਮੰਨ ਗਿਆ ਉਹ ਚਰਚਾ ਚਾਹੇ ਗਲਤ ਹੋਵੇ ਸਹੀ ਉਹ ਨਹੀਂ ਹਾਂ ਸਭ ਗੱਲ ਇਹ ਆ ਵੀ ਜਿਹੜਾ ਪਾਰਟੀ ਦਾ ਕਨਵੀਨਰ ਆ ਉਹ ਫੈਸਲਾ ਕਰੂਗਾ ਨਾ ਭਗਵੰਤ ਮਾਨ ਸੀਐਮ ਰਹੂ ਜਾਂ ਨਹੀਂ ਕਿ ਭਗਵੰਤ ਮਾਨ ਫੈਸਲਾ ਕਰਨ ਵਾਲਾ ਇਹ ਵੀ ਮੈਂ ਸੀਐਮ ਨੂੰ ਆਪਣੇ ਆਪ ਨੂੰ ਆਪ ਹੀ ਕਹੀ ਜਾਂਦਾ ਮੈਂ ਸੀਐਮ ਰਹੂਗਾ ਕੇਜਰੀਵਾਲ ਨਹੀਂ ਬਣੂਗਾ ਵੀ ਤੁਸੀਂ 1.65 ਕਰੋੜ ਦੀ ਗੱਲ ਕਰਦੇ ਤੁਸੀਂ ਲੱਗਦਾ ਹੈ ਸੈਂਟਰ ਦੇ ਵਿੱਚ ਖੰਡ ਲੱਗੇ ਹੈ ਤੁਸੀਂ ਕੋਈ ਇਨਕੁਆਇਰੀ ਕਰਵਾਓਗੇ ਤੁਸੀਂ ਸੀਬੀਆਈ ਜਾਂ ਕਿਸੇ ਹੋਰ ਏਜੰਸੀ ਦੀ ਜਿਹੜੇ ਪਹਿਲੇ ਜਿਹੜੇ ਇਹਨੇ ਗਵਨ ਹੋਇਆ ਬਹੁਤ ਨਾਲ ਦੇਖੋ ਮੈਂ ਇਹ ਪਹਿਲਾਂ ਵੀ ਗੱਲ ਬੜੀ ਕਲੀਅਰ ਕੀਤੀ ਸੀ ਵੀ ਇਨਕੁਆਇਰੀਆਂ ਜਿਹੜੀਆਂ ਉਹ ਹੋਣਗੀਆਂ ਪਰ ਦੁੱਖ ਦੀ ਗੱਲ ਇਹ ਆ ਵੀ ਇਨਕੁਆਰੀ ਕਰਕੇ ਕਰਾਂਗੇ ਕੀ ਉਹ ਸਾਡੇ ਪੈਸਾ ਜਿਹੜਾ ਜੇ ਜੇ ਹੁਣ ਇਹ ਗਲਤ ਗੱਲ ਹੋਊ ਮੇਰੀ ਜੇ ਖਾਦਾ ਵੀ ਪੈਸਾ ਹੈ ਤਾਂ ਉਹ ਪੰਜਾਬ ਦੇ ਲੋਕਾਂ ਦੇ ਠੇਕੇਦਾਰਾਂ ਨੇ ਖਾਦਾ ਜੇ ਪੰਜਾਬ ਦੇ ਅਫਸਰਾਂ ਨੇ ਖਾਦਾ ਤਾਂ ਕਰੀਏ ਕੀ ਇਹ ਆਪ ਇਨਕੁਆਰੀ ਕਰ ਲੈਣ ਇਹ ਕਿਉਂ ਨਹੀਂ ਕਰਦੇ ਵੀ ਉਹ ਸੀਚੇਵਾਲ ਸਾਹਿਬ 6 ਲੱਖ ਚ ਕੰਮ ਕਰੀ ਜਾਂਦੇ ਆ ਇਹ 650 ਕਰੋੜ ਰੁਪਏ ਕਿੱਧਰ ਗਿਆ ਜੇ ਉਹੋ ਪਾਣੀ ਠੀਕ ਕਰ ਰਹੇ ਆ ਕਿਤੇ 6 ਲੱਖ 7 ਲੱਖ ਲਾ ਕੇ ਤੇ ਫਿਰ 650 ਕਰੋੜ ਦਾ ਪ੍ਰੋਜੈਕਟ ਤੇ ਸਮਾਰਟ ਸਿਟੀ ਚੋ ਅਲੱਗ ਜਿਹੜਾ 250 ਕਰੋੜ ਲੱਗ ਗਿਆ ਹੋਇਆ 14 ਕਰੋੜ ਲੱਗ ਗਿਆ ਹੋਇਆ ਉਹ ਉਹ ਪੈਸਾ ਦਾ ਪੁੱਛੋ ਵੀ ਕਿੱਥੇ ਗਿਆ ਜਾਂ ਤਾਂ ਇਹ ਕਹਿ ਦੇਣ ਕਿ ਉਹ ਸਾਰਾ ਪੈਸਾ ਭਾਈ ਰੁੜ ਗਿਆ ਪਾਣੀ ਚ ਫਿਰ ਤਾਂ ਅਸੀਂ ਉਹਦੀ ਅਗਲੀ ਗੱਲ ਕਰਾਂਗੇ ਪਰ ਹੁਣ ਉਹ ਸਾਰਾ ਕੁਝ ਫੇਲ ਹੋ ਗਿਆ ਤੇ ਬਾਬਾ ਸੀਚੇਵਾਲ 7 ਲੱਖ ਰੁਪਈਆ ਲਾ ਕੇ ਜੇ ਇਹਨੂੰ ਬਚਾ ਰਹੇ ਆ ਤੇ ਫਿਰ ਇਹ ਜਿਹੜੇ ਅਫਸਰਾਂ ਨੇ ਇਹ ਜਿਹੜੇ ਪ੍ਰੋਜੈਕਟ ਬਣਾਏ ਸੀ ਉੱਕੇ ਸਭਾ ਚ ਬਣਾਈ ਸੀ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਪੁੱਛੋ ਤਾਂ ਸਹੀ ਨਾ ਵੀ ਤੁਸੀਂ ਕੀ ਖੇਦੀ ਮੂਲੀ ਹੋਰੇ ਹੁਣ ਤੁਸੀਂ ਦੁਬਾਰਾ ਫਿਰ ਮਿਲਣ ਦੀ ਕੋਸ਼ਿਸ਼ ਕਰੋਗੇ ਸੀਐਮ ਨੂੰ ਅੱਗੇ ਮਿਲਣ ਬਾਰੇ ਗਏ ਸੀਗੇ ਸੀਐਮ ਨੂੰ ਭਜਾ ਕੇ ਰੱਖੂ ਇੱਕ ਪਾਸਿਓ ਆਪਣੇ ਨਾਂ ਵਰਕਰਾਂ ਦੀ ਕਿਸੇ ਦੀ ਪਿੱਠ ਲੱਗਣ ਦੋ ਮੇਰੇ ਨਾਲ ਮੈਨੂੰ ਕੌਣ ਮੇਰੇ ਨਾਲ ਕੌਣ ਬੀਜੇਪੀ ਨਾਲ ਕੌਣ ਚੱਲੂਗਾ ਜੇ ਅਸੀਂ ਉਹਨਾਂ ਦਾ ਨਹੀਂ ਖੜਾਂਗੇ ਪਰ ਬੀਜੇਪੀ ਬੀਜੇਪੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਨੂੰ ਬੱਟੂ ਵੱਟ ਪਾ ਕੇ ਰੱਖੂਗੀ ਇਹ ਮੈਂ ਤੁਹਾਨੂੰ ਗੱਲ ਦੱਸ ਇੱਕ ਮਮਤਾ ਮਿੰਦਰ ਜੀ ਦਾ ਬਿਆਨ ਹੈ ਕਹਿੰਦੀ ਮਹਾਕਮਿਊਨਿਟੀ ਮਿਲਤੇ ਹੁਕਮ ਸੀ ਕਹਿੰਦੇ ਉਹ ਤੁਹਾਨੂੰ ਵੀ ਲੱਗਦਾ ਮਮਤਾ ਨੂੰ ਤਾਂ ਮਮਤਾ ਜੀ ਗੱਲ ਕਰਨੀ ਚਾਹੀਦੀ ਹੈ ਕਿਉਂ ਇਹਹ ਜੀਆਂ ਜ਼ਹਿਰ ਦੀਆਂ ਗੱਲਾਂ ਕਰਦੀ ਹੈ ਦਿੱਲੀ ਦੇ ਮੁੱਖ ਮੰਤਰੀ ਤੁਹਾਨੂੰ ਕੀ ਲੱਗਦਾ ਹੈਗਾ ਤਿਆਰੀਆਂ ਚੱਲ ਰਹੀਆਂ ਨੇ ਇਹੋ ਜਿਹਾ ਚੱਲ ਰਿਹਾ ਹੈ ਬੀਜੇਪੀ ਦਾ ਬਣੇਗਾ ਜੀ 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 ਬਿਲਕੁਲ ਐ ਸੀਗੇ ਰਵਨੀਤ ਬਿੱਟੂ ਕੇਂਦਰੀ ਮੰਤਰੀ ਰਵਨੀਤ ਬਿੱਟੂ ਜਿਹੜੇ ਅੱਜ ਲੁਧਿਆਣਾ ਸੈਂਟਰਲ ਜੇਲ ਪਹੁੰਚੇ ਨੇ ਤੇ ਆਪਣੇ ਵਰਕਰਾਂ ਨੂੰ ਮਿਲ ਕੇ ਆਏ ਨੇ ਤੇ ਸਿੱਧਾ ਸਿੱਧਾ ਹਮਲਾ ਜਿਹੜਾ ਵਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬੋਲਦੇ ਨਜ਼ਰ ਆਏ ਨੇ ਮੁੱਖ ਮੰਤਰੀ ਦੇ ਉੱਤੇ ਸਿੱਧੇ ਹਮਲੇ ਬੋਲਦੇ ਨਜ਼ਰ ਆਏ ਨੇ ਤੇ ਕਹਿ ਰਹੇ ਨੇ ਕਿ ਸੀਐਮ ਹੋਵੇ ਚਾਹੇ ਆਪ ਸਰਕਾਰ ਹੋਵੇ ਜਿੰਨੇ ਮਰਜੀ ਤਸ਼ੱਦਦ ਬੀਜੇਪੀ ਵਰਕਰਾਂ ਦੇ ਉੱਤੇ ਕਾਲੇ ਰਵਨੀਤ ਬਿੱਟੂ ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕਤਾਲ ਚਰਚਾ ਟੀਵੀ ਲੁਧਿਆਣਾ